ਸੇਵਾ ਭਾਰਤੀ ਪਾਤੜਾਂ ਵੱਲੋਂ ਖੂਨਦਾਨ ਕਰਨ ਲਈ ਚਾਲੀ ਖੂਨਦਾਨੀਆਂ ਨੂੰ ਅੱਜ ਚੰਡੀਗੜ੍ਹ ਲਈ ਬੱਸ ਰਾਹੀਂ ਕੀਤਾ ਰਵਾਨਾ। ਖੂਨਦਾਨ ਮਹਾਂਦਾਨ ਦੇ ਤਹਿਤ ਸੇਵਾ ਭਾਰਤੀ ਰਜੇ ਪਾਤੜਾਂ ਵੱਲੋਂ ਸਵਰਗਵਾਸੀ ਸ੍ਰੀਮਤੀ ਲਕਸ਼ਮੀ ਦੇਵੀ ਪਤਨੀ ਸ੍ਰੀ ਕਰਮਚੰਦ ਗੋਇਲ, ਪਾਤੜਾਂ ਫੂਡਜ਼ ਵਾਲੇ, ਦੀ ਯਾਦ ਵਿੱਚ ਪੀਜੀਆਈ ਚੰਡੀਗੜ੍ਹ 'ਚ ਪਹਿਲਾ ਖੂਨਦਾਨ ਕੈਂਪ ਲਾਉਣ ਦੀ ਸ਼ੁਰੂਆਤ ਕੀਤੀ ਗਈ, ਜਿਸ ਲਈ ਅੱਜ ਪਾਤੜਾਂ ਤੋਂ ਖੂਨਦਾਨ ਕਰਨ ਲਈ ਕਰੀਬ ਚਾਲੀ ਖੂਨਦਾਨੀਆਂ ਨੂੰ ਬੱਸ ਰਾਹੀਂ ਚੰਡੀਗੜ੍ਹ ਲਈ ਸ੍ਰੀ ਦੁਰਗਾ ਦਲ ਸੇਵਾ ਸੰਮਤੀ ਚੈਰੀਟੇਬਲ ਹਸਪਤਾਲ ਦੇ ਪ੍ਰਧਾਨ ਮਦਨ ਲਾਲ ਗੋਇਲ ਵੱਲੋਂ ਹਰੀ ਝੰਡੀ ਦੇ ਰਵਾਨਾ ਕੀਤਾ ਗਿਆ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਸ਼ੇਰਾਂ ਵਾਲੀ ਮਾਂ ਦਾ। ਇਹ ਜਿਹੜਾ ਉਪਰਾਲਾ ਨਾ ਸ਼ਿਵਜੀ ਰਾਮ ਰਜਿੰਦਰ ਕੁਮਾਰ, ਇਹ ਬਹੁਤ ਵਧੀਆ ਉਪਰਾਲਾ। ਕਿਸੇ ਦੀ ਜਾਨ ਬਚ ਜੇ, ਜਿਹੜਾ ਖੂਨਦਾਨ ਹੈ ਸਭ ਤੋਂ ਉੱਤਮ ਦਾਨ ਹੈ। ਜਿਹੜਾ ਸ਼ਿਵਜੀ ਰਾਮ ਹੈ ਸਭ ਦੇ ਭਲੀ ਭਾਂਤ ਜਾਣਦੇ ਨੇ, ਬਹੁਤ ਸੇਵਾ ਕਰਦਾ ਆ ਰਿਹਾ।
ਅੱਜ ਕੈਂਪ ਕਿੱਥੇ ਲੱਗਣ ਜਾ ਰਿਹਾ ਕੈਂਪ
ਇਹ ਅੱਜ ਖੂਨਦਾਨ ਕੈਂਪ ਲੱਗਣ ਜਾ ਰਿਹਾ ਚੰਡੀਗੜ੍ਹ।
ਪੀਜੀਆਈ ਜਿਹੜਾ ਟੀਮ ਲੈ ਕੇ ਜਾ ਰਿਹਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਬਲੱਡ ਕੈਂਪ ਜੀ ਸਾਡੀ ਸੇਵਾ ਭਾਰਤੀ ਵੱਲੋਂ ਸ਼ਿਵ ਜੀ ਸਾਡੇ ਸਰਪ੍ਰਸਤ ਪ੍ਰਧਾਨ ਕਮਲਦੀਪ ਗੋਇਲ ਜੀ ਵੱਲੋਂ ਇਹ P G I P G I blood camp donate camp ਲਾਇਆ ਜਾ ਰਿਹਾ ਹੈ। ਇਹ ਕੈਂਪ ਜੋ ਕਿ ਅ, ਚੰਡੀਗੜ੍ਹ ਪੀਜੀਆਈ 'ਚ ਪੱਚੀ ਸੌ ਕਿਲੋਮੀਟਰ ਤੋਂ ਦੂਰ ਪੇਸ਼ੈਂਟ ਆਉਂਦੇ ਨੇ, ਬਾਹਰਲੇ ਸਟੇਟਾਂ ਤੋਂ ਪੇਸ਼ੈਂਟ ਆਉਂਦੇ ਨੇ, ਉਹਨਾਂ ਨਾਲ ਬਲੱਡ ਡੋਨੇਟ ਡੋਨਰ ਨਹੀਂ ਹੁੰਦੇ। ਇਹ ਇਹ ਉਪਰਾਲਾ ਸੀ ਸ਼ਿਵਜੀ ਸ਼ਿਵ ਸ਼ਿਵ ਕੁਮਾਰ ਪ੍ਰਧਾਨ ਜੀ ਵੱਲੋਂ ਪਾਤੜਾਂ ਵੱਲੋਂ ਚਾਲੀ ਡੋਨਰ ਲੈ ਕੇ ਜਾ ਰਹੇ ਹਾਂ ਤਾਂ ਜੋ ਗਰੀਬ ਪੇਸ਼ੈਂਟ ਉਹਨਾਂ ਦੀ ਸਹਾਇਤਾ ਹੋ ਸਕੇ। ਇਹ ਇਹ ਬਲੱਡ ਕੈਂਪ ਹਰ ਮਹੀਨੇ ਲਾਇਆ ਜਾਊਗਾ, ਜੋ ਲਾ- ਹਰ ਐਤਵਾਰ, ਲਾਸਟ ਐਤਵਾਰ ਲਾਇਆ ਜਾਊਗਾ। ਜੇ ਕੋਈ ਵੀ ਵੀਰ ਭਰਾ ਜਾਣਾ ਚਾਹੁੰਦਾ ਹੋਵੇ, ਫ੍ਰੀ ਸੇਵਾ ਹੈ, ਕਿਸੇ ਤੋਂ ਕੋਈ ਵੱਲੋਂ ਕੋਈ ਖਰਚਾ ਲਿੱਤਾ ਨਹੀਂ ਜਾਊਗਾ। ਹਾਂਜੀ, ਇਹ ਸ਼ਿਵਜੀ ਅ, ਸ਼ਿਵਜੀ ਸ਼ਿਵ ਕੁਮਾਰ ਜੀ ਵੱਲੋਂ ਘੱਟੋ ਘੱਟ ਪੰਦਰਾਂ ਵੀਹ ਸਾਲ ਤੋਂ ਇਹ ਸੇਵਾ ਕੀਤੀ ਜਾ ਰਹੀ ਹੈ, ਜੋ ਕਿ ਹਫਤੇ 'ਚ ਤਿੰਨ ਵਾਰੀ ਘੱਟੋ ਘੱਟ ਅਸੀਂ ਦਸ ਤੋਂ ਬਾਰਾਂ ਪੇਸ਼ੈਂਟ ਹਫਤੇ 'ਚ ਤਿੰਨ ਵਾਰੀ ਲੈ ਕੇ ਜਾ ਰਹੇ ਹਾਂ। ਹਾਂਜੀ ਹਾਂ, ਇਹ ਹਰ ਮਹੀਨੇ ਸੇਵਾ ਲੈ ਕੇ ਲੈ ਕੇ ਜਾਇਆ ਕਰਾਂਗੇ ਜੀ ਬਲੱਡ ਡੋਨੇਟ ਦੀ। ਜਿਹੜੇ ਪੇਸ਼ੈਂਟ ਨੇ ਉਹ ਹਰ ਮਹੀਨੇ ਹਫਤੇ 'ਚ ਤਿੰਨ ਵਾਰੀ ਲੈ ਕੇ ਜਾ ਰਹੇ ਨੇ।
ਚੱਲੇ ਅੱਜ
ਇਹ ਪੀਜੀਆਈ 'ਚ ਜਦੋਂ ਐਕਸੀਡੈਂਟ ਦਾ ਕੋਈ ਗਰੀਬ ਆਦਮੀ ਆਉਂਦਾ, ਉਹਨੂੰ ਖੂਨ ਦੀ ਲੋੜ ਹੁੰਦੀ ਹੈ। ਇਹ ਸਾਡੇ ਸ਼ਿਵਜੀ ਰਾਮ ਜੀਆਂ ਦੀ ਅ, ਯਤਨਾਂ ਸਦਕਾ ਹੀ ਅਸੀਂ ਸਾਰੇ ਇਹਨਾਂ ਨਾਲ ਜਾ ਰਹੇ ਹਾਂ। ਇਹ ਬਹੁਤ ਸਮਾਜ ਸੇਵਕ ਬੰਦੇ ਨੇ। ਇਹਨਾਂ ਦੀ ਕਿਰਪਾ ਨਾਲ ਹਰ ਰੋਜ਼ ਇਹ ਇੱਥੋਂ ਲੋਕਾਂ ਨੂੰ, ਗਰੀਬ ਲੋਕਾਂ ਨੂੰ ਨਾਲ ਲੈ ਕੇ ਜਾਂਦੇ ਨੇ, ਫਰੀ ਇਲਾਜ ਕਰਾਉਂਦੇ ਨੇ। ਪੀਜੀਆਈ ਤਾਂ ਹਰ ਇੱਕ ਬੰਦੇ ਦਾ ਪਤਾ ਨਹੀਂ ਪੀਜੀਆਈ ਜਾਣਾ ਕਿੱਥੇ ਹੈ। ਇਹ ਆਪੇ ਖੂ- ਖੂਨ ਚੈੱਕ ਕਰਾਉਂਦੇ ਨੇ, ਆਪੇ ਉੱਪਰ ਲੈ ਕੇ ਜਾਂਦੇ ਨੇ, ਵਾਰਡਾਂ 'ਚ ਜਾਂਦੇ ਨੇ। ਮੈਂ ਤਾਂ ਸ਼ਿਵਜੀ ਰਾਮ ਜੀ ਨੂੰ ਇਹ ਕਹਿੰਦਾ, ਇਹਨਾਂ ਦੀ ਖਾਸ ਹੀ ਲੰਬੀ ਉਮਰ ਹੋ ਜੇ ਤੇ ਇਹ ਐਂ ਸੇਵਾ ਕਰਦੇ ਰਹਿਣ।
ਅੱਜ ਸੇਵਾ 'ਚ ਤੁਹਾਡੀ ਕੀ ਸੇਵਾ ਯੋਗਦਾਨ ਆਊਗਾ ਉੱਥੇ?
ਅੱਜ ਅਸੀਂ ਬੇਟੇ ਨੂੰ ਵੀ ਨਾਲ ਲਿਜਾ ਰਹੇ ਹਾਂ। ਅ- ਅ- ਅਗਲੀ ਵਾਰੀ ਤੋਂ ਕਈ ਬੰਦਿਆਂ ਨੂੰ ਨਾਲ ਲੈ ਕੇ ਜਾਇਆ ਕਰਾਂਗੇ।
ਕੀ ਪ੍ਰੋਗਰਾਮ ਵਾਸਤੇ?
ਅੱਜ ਖੂਨਦਾਨ ਕੈਂਪ ਹੈ ਜੀ ਉੱਥੇ।
ਚੰਡੀਗੜ੍ਹ ਲੱਗ ਰਿਹਾ।